ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੁਹਾਰਕਾ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਲਾਗੇ ਜਿਹੜਾ ਪਿੰਡ ਆ ਵੀਰ ਜੀ ਉਹਨਾਂ ਦਾ। ਵਪਾਰ ਦਾ ਕੰਮ ਵੀ ਕਰਦੇ ਆ, ਕਦੀ ਕਦੀ ਪਸ਼ੂ ਵੀ ਲਿਆਉਂਦੇ ਆ ਤੇ ਮੇਨ ਕੰਮ ਜਿਹੜਾ ਵਾ ਦੁੱਧ ਦਾ ਆ, ਡੇਅਰੀ ਦਾ ਕੰਮ ਆ ਤੇ ਚੰਗੀਆਂ ਮੱਝਾਂ ਜਿਹੜੀਆਂ ਆਪ ਵੀ ਘਰੇ ਰੱਖੀਆਂ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਆ ਝੋਟੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ ਤੇ ਦੋ ਗਾਵਾਂ ਤੁਹਾਨੂੰ ਜਿਹੜੀਆਂ ਵਾ ਜਰਸੀ ਕ੍ਰੋਸ 'ਚ ਤੁਹਾਨੂੰ ਦਿਖਾਉਣੀਆਂ ਵਾ। ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਹੁਣ ਗੱਲਬਾਤ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਤੇ ਗਾਵਾਂ ਦੋਵੇਂ ਗੱਭਣਾਂ ਵਾ, ਗਾਵਾਂ ਆਪਣੀਆਂ ਪਾਸ ਕਰਕੇ ਖੜੋ ਤੇ ਝੋਟੀ ਸੂਈ ਸਵਾਈ ਆ, ਝੋਟੀ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਾਹ, ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਆਪਣਾ ਕੁਲਦੀਪ ਸਿੰਘ ਜੀ।
ਹਾਂਜੀ।
ਪਿੰਡ ਲੁਹਾਰਕਾ ਖੁਰਦ ਜੀ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ ਜੀ।
ਬਾਈਪਾਸ ਤੋਂ ਕਿੰਨਾ ਕੁ ਜੀ ਆਪਣਾ?
ਇਹ 5 ਕਿਲੋਮੀਟਰ ਜੇ ਬਾਈਪਾਸ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9872509559।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਆਪਣੇ ਕੋਲ ਦੋ ਗੱਭਣਾਂ ਗਾਵਾਂ।
ਦੋ ਗੱਭਣਾਂ ਜੇ ਤੇ ਇੱਕ ਮੱਝ ਸੂਈ ਜੇ।
ਝੋਟੀ ਸੂਈ, ਕਿੰਨਾ ਦੁੱਧ ਤਿਆਰ ਝੋਟੀ ਕੋ?
ਝੋਟੀ ਸੂਈ ਜੇ। ਝੋਟੀ ਕੋ 13 ਕਿਲੋ ਤਿਆਰ ਜੇ।
ਮੌਕੇ ਤੇ?
ਮੌਕੇ ਤੇ 13 ਤਿਆਰ ਆ।
ਚਲੋ ਉਹ ਵੀ ਆਪਾਂ ਦਿਖਾਉਂਦੇ ਆ।
ਹਾਂਜੀ।
ਫਿਰ ਪਹਿਲਾਂ ਆ ਕਾਫੀ ਪਿਆਰੀ ਜੀ ਜਿਹੜੀ ਸਾਹੀਵਾਲ ਕ੍ਰੋਸ 'ਚ ਆ, ਜਿਹੜੀ ਸਾਹੀਵਾਲ ਜਰਸੀ ਕ੍ਰੋਸ ਆ, ਬੜਾ ਪਿਆਰਾ ਜਿਹਾ ਰੰਗ ਹੈ ਜਿਹੜਾ ਤੇ ਸਾਂਭੀ ਸੁੰਭੀ ਵੀ ਚੰਗੀ ਆ ਕਿਸੇ ਨੇ। ਤੇ ਆ ਥਣ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ, ਚੰਗੇ ਗੈਪ ਤੇ ਆ ਤੇ ਚੰਗੀ ਮਿਲਕ ਵੇਨ ਵੀ ਲੱਗੀ।
ਹਾਂਜੀ, ਠੰਡੀ ਧੀਰੀ ਜੇ ਬਿਲਕੁਲ।
ਅੱਛਾ।
ਕੋਈ ਗੱਲਬਾਤ ਨਹੀਂ ਜੀ।
ਹੈਗੀ ਠੰਡੀ ਧੀਰੀ ਆ ਤਰ੍ਹਾਂ।
ਬਿਲਕੁਲ ਠੰਡੀ ਧੀਰੀ ਹੈ।
ਇਹ ਆ ਵੀ ਚਲੋ ਜੇ ਕਿਸੇ ਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ।
ਹਾਂਜੀ ਹਾਂਜੀ।
ਤੇ ਦੁੱਧ ਉਸ ਤਰ੍ਹਾਂ ਕਿੰਨਾ ਕੁ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ 20 ਕਿਲੋ ਪੱਕਾ ਦੇਗੀ।
ਅੱਛਾ।
ਪਹਿਲਾਂ ਨੇ ਦਿੱਤਾ ਹੈ 16 ਕਿਲੋ।
ਅੱਛਾ, ਹੁਣ ਦੂਸਰਾ ਸੂਆ ਜੀ?
ਹਾਂਜੀ। ਦੰਦਾਂ 'ਚ ਜੀ। ਹਾਂਜੀ।
ਤੋਰ ਦੋ ਫਿਰ।
ਅਜੇ ਜਵਾਨ ਨਹੀਂ ਹੋਈ।
ਅਜੇ ਜਵਾਨ ਨਹੀਂ ਕਹਿੰਦੇ ਹੋਈ। ਬਾਕੀ ਇਹ ਆ ਵੀ ਉਸ ਤਰ੍ਹਾਂ ਸੋਹਣੀ ਵੈੜ ਆ। ਜੇ ਕਿਸੇ ਵੀਰ ਨੇ ਮੰਡੀ ਪਾਉਣੀ ਆ ਤੇ ਮੰਡੀ ਤੱਕਰ ਵੀ ਇਹ ਪੂਰੀ ਤਿਆਰ ਹੋ ਜਾਣੀ ਆ।
ਮੰਡੀ ਵਾਸਤੇ ਲਈ ਹੈ, ਚਲੋ ਜੇ ਕੋਈ ਵੀਰ ਭਰਾ ਮੰਗੂਗਾ ਤੇ ਦੇ ਦਾਂਗੇ।
ਮੰਡੀ 'ਚ ਪਾਉਣ ਵਾਲੀ ਗਾਂ ਵਾ ਉੱਦਾਂ ਹੀ। ਤੇ ਸਾਰੀਆਂ ਗਰਮੀਆਂ ਕੱਢਣੀਆਂ ਇਹਨੇ, ਗਰਮੀਆਂ 'ਚ ਚੋਣ ਵਾਲੀ ਆ। ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਹੁੰਦੀ ਤੇ ਨਾ ਕੋਈ ਠੰਡ ਦੀ, ਤੇ ਦੁੱਧ ਵੀ ਮੱਝਾਂ ਵਰਗਾ।
ਬਿਲਕੁਲ ਫੇਸ ਕੁਆਲਿਟੀ ਵਿਖਾਓ ਇਹਦੀ।
ਤੇ ਮੁੱਲ ਦੱਸਣਾ ਫਿਰ ਇਹਦਾ।
ਮੁੱਲ ਇਹਦਾ ਫੋਨ ਤੇ ਹੀ ਕਰ ਲਾਂਗੇ, ਹੁਣ ਤੁਹਾਨੂੰ ਪਤਾ ਵੀ ਕੱਚੀ ਆ, ਜਦੋਂ ਤਿਆਰ ਹੋਊਗੀ ਫਿਰ ਵੀਰ ਭਰਾ ਕੋਈ ਖੜੂਗਾ ਤੇ ਤਾਂ ਵੀ ਥੋੜਾ ਗੁਪਤ ਰਹਿ ਜੂ ਕੰਮ, ਕੋਈ ਆਪਣੇ ਕੋਲ ਵੇਚਣ ਵਾਲਾ ਵੀਰ ਵੀ ਲੈ ਜਾਂਦਾ।
ਠੀਕ ਹੈ, ਠੀਕ ਹੈ। ਬਾਕੀ ਸਾਰਿਆਂ ਦੇ ਦੱਸ ਦੇਣੇ ਆ ਨਾ।
ਹਾਂਜੀ, ਬਾਕੀ ਸਾਰੀਆਂ ਦੱਸ ਦਾਂਗੇ, ਇਹਦਾ ਫੋਨ ਤੇ ਕਰ ਲਾਂਗੇ ਫੋਨ।
ਅੱਛਾ, ਇਹਦਾ ਕਹਿੰਦੇ ਫੋਨ ਤੇ ਕਰ ਲੈਂਦੇ, ਥੋੜੇ ਦਿਨ ਖੜਦੀ ਆ, ਉਹਦਾ ਫਿਰ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ।
ਹਾਂਜੀ।
ਤੇ ਆ ਬਾਕੀ ਇੱਕ ਵਾਰੀ ਪਿੱਠ ਪੁੜੇ ਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ, ਸਾਂਭੀ ਸੁੰਭੀ ਚੰਗੀ ਆ।
ਤੇ ਹੁਣ ਆ ਵੀ ਗੱਭਣ ਜੇ?
ਹਾਂਜੀ, ਇਹ ਗੱਭਣ ਜੇ, ਐਤਕੀ ਦੂਜਾ ਸੂਆ ਸੂਣਾ ਜੇ ਨੇ।
ਅੱਛਾ, ਇਹ ਕਿੰਨਾ ਖੜਦੀ ਟਾਈਮ?
ਹਾਂਜੀ, ਟਾਈਮ 10 ਕੁ ਦਿਨ ਖੜੂਗੀ ਆ, ਮੇਲੇ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਜੀ।
ਠੀਕ ਹੈ,
ਠੰਡੀ ਧੀਰੀ ਜੇ ਬਿਲਕੁਲ ਇਹ ਵੀ।
ਠੀਕ ਹੈ। ਇਹ ਵੀ ਠੰਡੀ ਧੀਰੀ ਆ।
ਹਾਂਜੀ,
ਹਾਂ, ਦੇਖ ਸਕਦੇ ਜੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਹੀ ਆ। ਗਰਮੀਆਂ ਵਾਲੀਆਂ ਹੀ ਆ ਦੋਵੇਂ ਗਾਵਾਂ ਅੱਜ। ਆ ਜਾ, ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ, ਕੱਦ ਕਾਠ ਦੀ ਚੰਗੀ ਆ ਉਤਰ ਇਹ ਵੀ। ਹਾਂ, ਦੇਖ ਸਕਦੇ ਥਣ ਇਹਦੇ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਹੈ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਇਹ ਵਿੱਚ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ?
ਦੁੱਧ ਵੀਰ ਜੀ ਇਹ ਵੀ 17-18 ਕਿਲੋ ਵਾਲੀ ਜੇ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ, ਇਹਦਾ ਮੁੱਲ 50,000 ਜੀ।
ਅੱਛਾ, ਤੇ ਜੱਸ ਨੂੰ ਹੀ ਕਰ ਦਈਏ, ਕਿੰਨੇ ਦੀ ਕਰਨੀ?
ਹਾਂਜੀ, ਜਾਂ 2000 ਛੱਡ ਦਾਂਗੇ,
ਹੋਰ ਕਰ ਦਈਏ।
ਹੋਰ ਕਰ ਦਈਏ।
ਹਾਂਜੀ
ਚਲੋ ਜੇ ਸੂਈ ਸਵਾਈ ਹੁੰਦੀ ਤੇ ਫਿਰ ਤਾਂ ਤੁਹਾਨੂੰ ਪਤਾ 55 ਦੀ ਸੀ, ਤਾਂ 45,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ। ਅੱਛਾ, 45,000 ਦੀ ਦੇ ਦਿਓ।
ਆ 45,000 ਦੀ ਹਾਂ
ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਮੋੜ ਕਰ ਦਾਂਗੇ ਥੋੜੀ ਬਹੁਤੀ, ਪਰ ਥੋੜੀ ਬਹੁਤੀ ਰਹਿਣੀ, ਤੈਨੂੰ ਪਤਾ ਇਹਨਾਂ ਦਾ ਹੀ ਮੁੱਲ ਹੈ ਕਿ ਗਰਮੀ 'ਚ।
ਹਾਂਜੀ, ਹੁਣ ਚਲੋ ਬਾਜ਼ਾਰ ਵੀ ਇਹਨਾਂ ਦਾ ਹੀ ਆ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ, ਇਹਨਾਂ ਦਾ ਹੀ।
ਠੀਕ ਹੈ। ਤੇ ਹੁਣ ਇੱਕ ਆ ਝੋਟੀ ਕਾਫੀ ਖੂਬਸੂਰਤ ਆ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ। ਤੇ ਮਗਰ ਕੀ ਇਹਦੇ?
ਮਗਰ ਕੱਟੀ ਜੇ।
ਮਗਰ ਕੱਟੀ ਕੱਟੀ ਹੋਣੇ ਥੱਲੇ ਲੱਗ ਗਈ ਸੀ, ਥੋੜਾ ਚੁੰਗ ਗਈ ਉਧਰ।
ਹਾਂਜੀ, ਬੱਚਾ ਲਾਗੇ ਬੰਨਤਾ ਉਹਨਾਂ ਨੇ। ਫੜ ਇਹਦੇ ਦੰਦਾਂ ਜੇ ਝੋਟੀ, ਤੇ ਵੇਖ ਲਓ ਮੇਰੇ ਜਿਹੜੀ ਹਾਈਟ ਜੇ ਇਹਦੀ।
ਅੱਛਾ, ਕੱਦ ਚੰਗਾ ਹੈ ਨਾ।
ਹਾਂਜੀ, ਸੂਆ ਵੀਰ ਜੀ ਦੂਜਾ ਜੇ, ਖੀਰੀ ਸੂਈ ਕਿਤੇ, ਅਜੇ ਵੀ ਦੰਦਾਂ 'ਚ ਆ, ਜਵਾਨ ਨਹੀਂ ਹੋਈ ਹਜੇ।
ਸੂਆ ਕਿੰਨਵਾਂ ਇਹਦਾ? ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਦੂਜਾ ਸੂਆ ਜੇ।
ਤੇ ਆਹ ਕੱਟੀ ਮਗਰ, ਕੱਟੀ ਵੀ ਚੰਗੀ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਅੱਜ ਵੀਰ ਜੀ 12-13 ਦਿਨ ਹੋ ਗਏ ਜੀ।
12-13 ਦਿਨ ਹੋ ਗਏ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਮੌਕੇ ਤੇ ਬਿਲਕੁਲ?
ਦੁੱਧ ਇਸ ਵੇਲੇ ਤਿਆਰ 13 ਕਿਲੋ ਤਿਆਰ ਜੇ ਪੱਕਾ, ਜਿਹੜਾ ਆਪਾਂ ਦੋ ਟਾਈਮ ਚਵਾ ਦੇਣਾ ਹੈ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ 14-15 ਕਿਲੋ ਦਊਗੀ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਆ ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਆ ਹੁਣੇ ਕੱਟੀ ਜਿਹੜੀ ਥੱਲੇ ਲੱਗ ਗਈ।
ਰੇਂਜ ਇੱਕ ਤੀਹ ਦੀ ਮੁੱਲ ਕਰ
ਬਾਕੀ ਸੋਹਣੀ ਝੋਟੀ ਆ ਇਹ ਵੀ, ਜੇ ਕਿਸੇ ਨੇ ਮੰਡੀ ਪਾਉਣੀ ਆ ਤੇ ਮੰਡੀ ਪਾਉਣ ਵਾਲੀ ਝੋਟੀ ਆ ਉਸ ਤਰ੍ਹਾਂ। ਲੈ ਜਾ ਇੱਕ ਵਾਰੀ ਸਿੱਧੀ ਲੈ ਜਾ, ਤੋਰ ਦੋ ਲੰਮੀ। ਆ ਜਾ, ਲੈ ਆਓ ਜੀ।
ਦੇਖੋ ਤੁਰਦੀ ਨੀ ਮੂੰਹ ਚੁੱਕ ਕੇ ਪੂਰਾ ਭਲਵਾਨਾਂ ਵਾਂਗੂ।
ਬਾਕੀ ਪਿੱਠ ਪੁੜੇ ਦੀ ਚੰਗੀ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ।
ਉਧਰ ਦੀ ਝੋਟੀ ਜੇ ਤੇ ਮੇਰਾ ਵੀਰ ਜਿੱਦਾਂ ਮਰਜ਼ੀ, ਤੁਹਾਨੂੰ ਪਤਾ ਇੱਧਰ ਕਿਹੜੀਆਂ ਸੂੰਦੀਆਂ ਨੇ ਇਹ।
ਹਾਂਜੀ ਹਾਂਜੀ।
ਇੱਧਰ ਪੂਛ ਵੇਖੋ।
ਠੀਕ ਹੈ।
ਹਾਂ, ਇਦਾਂ ਹੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ 1.60 ਜੇ।
ਤੇ ਵੇਚਣੀ ਕਿੰਨੇ, ਦੇਣੀ ਕਿੰਨੇ ਦੀ ਆਪਾਂ ਇਹ?
ਮੰਡੀ 'ਚ ਤੁਹਾਨੂੰ ਪਤਾ ਇੱਥੇ ਢਾਈ ਢਾਈ ਦੀਆਂ ਵਿਕਣੀਆਂ ਜੀ। ਦੋ ਦੋ ਢਾਈ ਦੀਆਂ।
ਹਾਂਜੀ ਹਾਂਜੀ। ਹਾਂਜੀ।
ਤੇ ਪਰ ਆਪਾਂ ਕੋਈ ਗੱਲ ਨਹੀਂ, ਜਾਇਜ਼ ਹੀ ਦੇ ਦਾਂਗੇ। ਦੱਸੋ ਕਿੰਨੇ ਦੇ ਦਈਏ?
ਕਿੰਨੇ ਦੀ ਦੇ ਦਈਏ? ਕਰ ਦਿਓ ਆਪ ਹੀ, ਡੇਢ ਚੋਂ ਛੋਟ ਕਰੋ, ਕਿੰਨੀ ਕਰਨੀ ਜੇ?
ਸਿੱਧਾ ਦੱਸਤਾ ਅੱਜ 10।
10 ਡਾਈਏ, ਤੁਸੀਂ ਪਹਿਲਾਂ ਹੀ ਕੰਮ ਉੱਚਾ ਰੱਖ ਲਿਆ ਸੀ ਤੇ ਫਿਰ ਛਾਲ ਵੱਡੀ ਮਾਰਨੀ ਪੈਣੀ ਸੀ।
ਚਲੋ 5 ਡਾ ਦਾਂਗੇ।
ਅੱਛਾ।
ਆ 5 ਹੀ ਡਾ ਦਾਂਗੇ।
ਅੱਛਾ, 1,45,000 ਦੀ ਦੇ।
1,45,000 ਚੋਂ 200 ਛੋੜ ਹੋਣੀ ਆ, ਕਿਉਂਕਿ ਫਿਰ ਵੀਰ ਭਰਾ ਫੋਨ ਕਰਕੇ ਤੇ ਘਟਾਉਂਦੇ ਆ, ਫਿਰ ਉਹ ਕੰਮ ਨਹੀਂ।
ਠੀਕ ਹੈ।
ਤੁਹਾਨੂੰ ਪਤਾ ਮੰਡੀ 'ਚ ਤੁਹਾਨੂੰ ਪਤਾ ਇਹਦੇ ਨਾਲ ਦੀਆਂ ਦੋ ਦੋ ਢਾਈ ਦੀਆਂ ਵਿਕਣੀਆਂ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਇਹ ਘਰੇ ਬੱਝੀਆਂ ਵਾ ਇੱਥੇ ਤੇ ਇਹਦੀ ਆਪਣੇ ਕੋਲ ਦੋ ਟਾਈਮ ਚੋ ਗਿਆ ਨਾ ਤਸੱਲੀ ਕਰੇ।
ਹਾਂਜੀ। ਇੱਥੇ ਦੋ ਟਾਈਮ ਕੋਈ ਚੋਈ ਖੜੇ, ਮੰਡੀ 'ਚ ਤੁਹਾਨੂੰ ਪਤਾ ਧਾਰ ਧਾਰ ਤੇ ਲਿਆਈਦੀ ਆ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਖੜੇ ਜੀ।
ਹਾਂਜੀ।
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।